ਬੇਟਾ, ਸਾਈਡ ਤੇ ਜਾ, ਆ ਸਿਲੰਡਰ ਪਿੱਛੇ ਕਰਿਓ।
ਇਹ ਚਾਹੀਦਾ ਉਨੱਤੀ ਕਿਲੋ ਤੇ ਸੱਤ ਸੌ ਗ੍ਰਾਮ।
ਢਾਈ ਤਿੰਨ ਕਿਲੋ ਗੈਸ ਘੱਟ ਆ।
ਤਿੰਨ ਸਾਢੇ ਤਿੰਨ ਕਿਲੋ ਘੱਟ ਹੀ। ਸਾਢੇ ਤਿੰਨ।
ਇੱਕ ਸੌ ਵੀਹ ਤੇ ਇੱਕ ਸੌ ਵੀਹ ਤੇ ਇੱਕ ਸੌ ਵੀਹ, ਤਿੰਨ ਸੌ ਸੱਠ।
ਬਣਿਆ ਜੇ ਭਰਾ, ਬੜੇ ਘੱਟ ਲਏ ਆ।
ਆ ਵੀ ਉਹਨਾਂ ਹੀ ਹੈ ਜੀ।
ਇਹਦੀ ਵੱਡੀ ਵਧਾਈ ਆ।
ਜਾਗਰੂਕ ਹੋ ਨਾ ਤੇ ਇਹਨਾਂ ਨੂੰ ਪੈਸੇ ਅੱਠ ਸੌ ਚੁਤਾਲੀ ਰੁਪਏ ਤੋਂ ਪੈਸੇ ਵੱਧ ਦਿਓ ਔਰ ਔਨ ਜਿਹੜਾ ਸਿਲੰਡਰ ਆ ਉਹ ਤੋਲ ਕੇ ਲਓ, ਕਿਉਂਕਿ ਜਿਹੜੀ ਪੂਰੀ ਦੁਨੀਆ ਆ ਉਹ ਅਪ ਜਾਗਰੂਕ ਹੋ ਕੇ ਇਹ ਜਿਹੜੀ ਬਹੁਤ ਵੱਡੀ ਜਿਹੜੀ ਆ ਬਹੁਤ ਵੱਡੀ ਜਿਹੜੀ ਲੁੱਟ ਆ, ਇਸ ਲੁੱਟ ਤੋਂ ਜਿਹੜੀ ਆ ਉਹ ਬਚ ਸਕੇ, ਕਿਉਂਕਿ ਜਿਹੜੀ ਲੁੱਟ ਆ ਇਹ ਮੰਤਰੀ ਔਰ ਜਿਹੜੇ ਪ੍ਰਸ਼ਾਸਨ ਆ ਇਹ ਨਾਲ ਮਿਲ ਕੇ ਜਿਹੜਾ ਇਹ ਕਰ ਰਿਹਾ ਆ। ਇਸ ਕਰਕੇ ਅਸੀਂ ਜਿਹੜਾ ਇਹ ਪ੍ਰਸ਼ਾਸਨ ਦਾ ਜਿਹੜਾ ਉਹ ਪਰਦਾਫਾਸ਼ ਕਰਦੇ ਆ।
ਤੋਲੋ।